ਜਿੰਦਾਬਾਦ, ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਮੈਂ ਚਰਨਜੀਤ ਸਿੰਘ, ਪਿੰਡ ਬੱਲ ਕਲਾਂ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜ਼ਿਲ੍ਹਾ ਮੀਤ ਪ੍ਰਧਾਨ। ਸੋ ਅੱਜ ਸੰਯੁਕਤ ਸਮਾਜ ਮੋਰਚੇ ਵੱਲੋਂ ਕਾਲ ਸੀ ਕਿਸਾਨਾਂ ਨੂੰ ਕਿ ਆਪਣੇ ਟਰੈਕਟਰ ਜਿਹੜੇ ਆ ਉਹ ਸੜਕਾਂ ਤੇ ਖਿਲਾਰ ਕੇ ਤੇ ਇੱਕ ਪ੍ਰਦਰਸ਼ਨ ਕਰਨਾ ਬਾਬਤ ਜਿਹੜਾ ਸਰਕਾਰਾਂ ਨੇ ਉੱਥੇ ਗਏ ਹੋਏ ਕਿਸਾਨਾਂ ਤੇ ਧੱਕਾ ਕੀਤਾ, ਉੱਥੇ ਜੋ ਕਿਸਾਨਾਂ ਦਾ ਨੁਕਸਾਨ ਹੋਇਆ, ਟਰੈਕਟਰਾਂ ਦਾ ਨੁਕਸਾਨ ਹੋਇਆ, ਜਿੰਨਾ ਵੀ ਨੁਕਸਾਨ ਹੋਇਆ, ਉਹਦੇ ਨੁਕਸਾਨ ਹੋਣ ਦੇ ਕਰਕੇ ਜੋ ਅੱਜ ਸੜਕਾਂ ਦੇ ਉੱਤੇ ਜਿਹੜੇ ਆ ਅਸੀਂ ਟਰੈਕਟਰ ਰੋਸ ਕਰਦੇ ਹਾਂ ਔਰ ਇਸ ਚੀਜ਼ ਦੀ ਨਿੰਦਾ ਕਰਦੇ ਹਾਂ, ਸਰਕਾਰ ਦਾ ਡਟ ਕੇ ਵਿਰੋਧ ਕਰਦੇ ਹਾਂ ਵੀ ਜੇ ਸਰਕਾਰ ਜਿਹੜੀ ਆ, ਭਾਵੇਂ ਉਹ ਕੇਂਦਰ ਦੀ ਸਰਕਾਰ ਆ, ਭਾਵੇਂ ਉਹ ਖੱਟੜ ਸਰਕਾਰ ਆ ਜਾਂ ਪੰਜਾਬ ਦੀ ਸਰਕਾਰ ਆ, ਜੇ ਇਹਨੇ ਆਪਣਾ ਵਤੀਰਾ ਇੱਦਾਂ ਰੱਖਿਆ ਕਿਸਾਨਾਂ ਦੇ ਖਿਲਾਫ, ਮਜ਼ਦੂਰਾਂ ਦੇ ਖਿਲਾਫ ਤੇ ਕਾਰਪੋਰੇਟ ਦੇ ਹੱਕ 'ਚ, ਤੇ ਫਿਰ ਅਸੀਂ ਜਿਹੜਾ ਸੰਯੁਕਤ ਸਮਾਜ ਮੋਰਚਾ ਉਹ ਜਿਹੜੀ ਅਗਲੀ ਆਉਣ ਵਾਲੇ ਸਮੇਂ 'ਚ ਕੋਈ ਉਹ ਵੱਡੇ ਫੈਸਲੇ ਲਊਗਾ, ਫਿਰ ਉਸ ਤਰੀਕੇ ਨਾਲ ਜਿਹੜਾ ਉਹ ਕੀਤਾ ਜਾਊਗਾ।
ਕਿੰਨੇ ਕੁ ਟਰੈਕਟਰ?
ਟਰੈਕਟਰ ਤੁਹਾਡੇ ਸਾਹਮਣੇ ਅੱਜ ਅਸੀਂ ਆਪਣੇ ਕਸਬੇ ਵਾਈਜ਼ ਆਪਾਂ ਛੋਟਾ ਛੋਟਾ ਪ੍ਰੋਗਰਾਮ ਕੀਤਾ। ਜਿੱਦਾਂ ਸਾਡੇ ਕੁਛ ਬੰਦੇ ਜਿੱਦਾਂ ਉੱਥੋਂ ਗੁਮਟਾਲਾ ਸਾਈਡ 'ਤੇ ਆ, ਉੱਥੇ ਖਲੋਤੇ ਆ। ਅਸੀਂ ਅੱਜ ਮਜੀਠਾ ਰੋਡ 'ਤੇ ਆ। ਸੋ ਸਾਡੇ ਕੋਲ ਇੱਥੇ 100 ਕੁ ਦੇ ਕਰੀਬ ਜਿਹੜਾ ਟਰੈਕਟਰ ਆ, ਉਹ ਪਿੰਡ ਬੱਲ ਕਲਾਂ, ਪਿੰਡ ਨਾਗ ਕਲਾਂ ਤੋਂ ਇੱਦਾਂ ਅੱਜ ਆਪਾਂ ਸੜਕ 'ਤੇ ਮਾਰਚ ਕਰਦੇ ਹਾਂ।
ਹਾਂਜੀ, ਮੇਰਾ ਨਾਮ ਬਚਿੱਤਰ ਸਿੰਘ ਹੈ ਜੀ। ਮੈਂ ਪਿੰਡ ਬੱਲ ਕਲਾਂ ਤੋਂ ਰਾਜੇਵਾਲ ਕਿਸਾਨ ਯੂਨੀਅਨ ਦੇ ਨਾਲ ਹਾਂ ਜੀ। ਤੇ ਅੱਜ ਅਸੀਂ ਇੱਥੇ ਰੋਸ ਪ੍ਰਦਰਸ਼ਨ ਕੀਤਾ ਟਰੈਕਟਰ ਮਾਰਚ ਦਾ ਤੇ ਟਰੈਕਟਰ ਸੜਕਾਂ ਤੇ ਖਿਲਾਰੇ ਆ। ਜਿਹੜੇ ਕਿਸਾਨ ਸਾਡੇ ਉੱਥੇ ਲੜਾਈ ਲੜ ਰਹੇ ਆ ਦਿੱਲੀ ਦੇ ਵਿੱਚ, ਤੇ ਉਹਦੇ ਸੰਬੰਧ ਦੇ ਵਿੱਚ ਅੱਜ ਰੋਸ ਪ੍ਰਦਰਸ਼ਨ ਇੱਥੇ ਕੀਤਾ। ਜਿਹੜਾ ਸੈਂਟਰ ਸਰਕਾਰ ਧੱਕਾ ਕਰ ਰਹੀ ਹੈ ਸਾਡੇ ਕਿਸਾਨਾਂ ਦੇ ਨਾਲ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਜੀ। ਤੇ ਬਾਕੀ ਜੋ ਵੀ ਹੈਗਾ, ਅਸੀਂ ਸਾਰੇ ਕਿਸਾਨਾਂ ਦੇ ਨਾਲ ਆ। ਜਦੋਂ ਵੀ ਜੋ ਵੀ ਕਾਲ ਸੰਯੁਕਤ ਮੋਰਚੇ ਦੀ ਕੋਈ ਆਉਂਦੀ, ਅਗਲਾ ਪ੍ਰੋਗਰਾਮ ਕੋਈ ਲਿਖਾਂਗੇ।
ਕਿਰਤਪਾਲ ਸਿੰਘ, ਬਲਾਕ ਵੇਰਕਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਤੋਂ। ਅੱਜ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ। ਜਿਹੜੇ ਆਪਣੇ ਹਰਿਆਣਾ ਬਾਰਡਰ ਤੇ, ਸ਼ੰਭੂ ਬਾਰਡਰ ਤੇ ਆਪਣੇ ਵੀਰ ਬੈਠੇ ਨੇ ਤੇ ਜਿਹੜੇ ਖੱਟੜ ਸਰਕਾਰ ਨੇ, ਸੈਂਟਰ ਗੌਰਮੈਂਟ ਨੇ ਉਹਨਾਂ ਨਾਲ ਧੱਕਾ ਕੀਤਾ ਵਾ, ਉਹਨਾਂ ਤੇ ਗੋਲੀਆਂ ਚਲਾਈਆਂ ਵਾ, ਅੱਸੂ ਗੈਸ ਦੇ ਗੋਲੇ ਵਰਸਾਏ ਨੇ। ਇਹ ਸਾਰੇ ਕੰਮ ਫੌਜ ਵੱਲੋਂ ਵਿਰੋਧੀ ਦੂਜੇ ਦੇਸ਼ਾਂ ਵਾਸਤੇ ਹੁੰਦੇ ਨੇ, ਜਿਹੜੇ ਆਪਣੇ ਦੇਸ਼ ਵਾਸਤੇ ਹੋ ਰਹੇ ਨੇ। ਪੰਜਾਬ ਨੂੰ ਬਿਲਕੁਲ ਕੱਟ ਦਿੱਤਾ ਗਿਆ ਵਾ ਦਿੱਲੀ ਨਾਲੋਂ, ਦੂਜੇ ਸੂਬਿਆਂ ਨਾਲੋਂ, ਤੇ ਉਹਦੇ ਵਿਰੁੱਧ ਵਿੱਚ ਸੰਯੁਕਤ ਮੋਰਚੇ ਦੀ ਕਾਲ ਸੀ। ਉਸ ਕਾਲ ਦੇ ਸੰਬੰਧ ਵਿੱਚ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ। ਨਾਗ ਕਲਾਂ ਦੇ, ਬੱਲ ਕਲਾਂ ਦੇ, ਨੋਰੀ ਦੇ ਵੀਰ ਸਾਰੇ ਆਪਾਂ ਇੱਥੇ ਇਕੱਠੇ ਹੋਏ ਹਾਂ ਆਪਣਾ ਰੋਸ ਦਰਸਾਉਣ ਵਾਸਤੇ। ਸਰ, ਇਹਨਾਂ ਦੇ ਸਾਰੇ ਹੀ ਝੂਠੇ, ਇਹਨਾਂ ਦੇ ਬਿਲਕੁਲ ਕਿਸੇ ਵਾਅਦੇ ਤੇ ਵੀ ਆਪਣੇ ਤੇ ਖਰੇ ਨਹੀਂ ਉਤਰੇ। ਜਿਹੜੀ ਆਪਣੀ ਬੀਬੀ ਆ ਗਾਉਣ ਵਾਲੀ ਇੱਕ ਸੀ, ਉਹ ਕਹਿੰਦੀ 5 ਮਿੰਟ ਦਾ ਕੰਮ ਆ ਸਾਡਾ ਐਮਐਸਪੀ ਦੇਣ ਵਾਸਤੇ। ਉਹਨੂੰ ਇਹ ਨਹੀਂ ਪਤਾ ਕਿ ਐਮਐਸਪੀ ਮੁੱਦਾ ਸੈਂਟਰ ਦਾ ਵਾ ਕਿ ਪੰਜਾਬ ਦਾ ਵਾ।
ਪੰਜਾਬ ਦੀ ਮਿਨਿਸਟਰ ਆ ਤੇ ਸੈਂਟਰ ਦੇ ਉਹ ਦਾਅਵੇ ਕਰ ਰਹੀ ਆ, ਅਨਮੋਲ ਗਗਨ ਮਾਨ। ਤੇ ਅੱਜ ਉਹਨੂੰ ਆਪਾਂ ਪੁੱਛਣਾ ਚਾਹਾਂਗੇ, ਬੀਬੀ ਜੀ ਫਿਰ ਦਵਾਓ ਐਮਐਸਪੀ, ਕਿਉਂ ਸਾਡੇ ਤੇ ਇੰਨਾ ਜ਼ੁਲਮ ਹੋ ਰਿਹਾ, ਕਿਉਂ ਸਾਡੇ ਬਾਰਡਰਾਂ ਤੇ ਬੰਦੇ ਮਰ ਰਹੇ ਨੇ? ਮੈਂ ਬੀਬੀ ਅਨਮੋਲ ਗਗਨ ਮਾਨ ਨੂੰ ਸਵਾਲ ਕਰੂੰਗਾ ਕਿ ਅੱਜ ਉਹ ਆਪਣਾ ਵਾਅਦਾ ਪੂਰਾ ਕਰੇ। ਇੱਕ ਵੀ ਵਾਅਦਾ ਮਾਨ ਸਰਕਾਰ ਨੇ ਪੂਰਾ ਨਹੀਂ ਕੀਤਾ। ਭੰਡ ਸਰਕਾਰ ਤੇ ਭੰਡਾਂ ਵਾਲੇ ਕੰਮ ਕਰਤੇ। ਇੱਕ ਭੰਡ ਨੇ ਯੂਕਰੇਨ ਉਜਾੜਤਾ, ਇੱਕ ਭੰਡ ਨੇ ਪੰਜਾਬ ਉਜਾੜਤਾ ਫੜ ਕੇ।